ਭਾਗਵਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੱਖਣਵਿੰਡੀ, ਪੱਤੀ ਭਾਗੋਵਾਲ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਲਾਗੇ ਅੱਡਾ ਵੀਰ ਜੀ ਉਹਨਾਂ ਨੂੰ ਨਵਾਂ ਪਿੰਡ ਵੀ ਪੈ ਜਾਂਦਾ ਤੇ ਜੇਠੂਵਾਲ ਵੀ ਪੈ ਜਾਂਦਾ। ਮਹਿਤਾ ਰੋਡ ਵੀ ਲਾਗੇ ਹੈ ਤੇ ਬਟਾਲਾ ਰੋਡ ਵੀ ਜਿਹੜਾ ਲਾਗੇ, ਸੈਂਟਰ ਜੇ ਚ ਵੀਰ ਜੀ ਉਹਨਾਂ ਦਾ ਪਿੰਡ ਹੈ। ਤੇ ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣੀ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਜਿਹੜੀਆਂ ਆਹ ਵਾਲੀਆਂ ਤੁਹਾਨੂੰ ਵੱਡੀਆਂ ਗਾਵਾਂ ਤੁਹਾਨੂੰ ਦਿਖਾਉਣੀਆਂ ਤਿੰਨ, ਦੋ ਸੂਈਆਂ ਤੇ ਇੱਕ ਜਿਹੜੀ ਆਹ ਵਾਲੀ ਗੱਭਣ। ਤੇ ਤਿੰਨ ਹੀ ਤੁਹਾਨੂੰ ਜਿਹੜੀਆਂ ਆਹ ਵਾਲੀਆਂ ਦਿਖਾਉਣੀਆਂ ਵਾ, ਵੱਛੀਆਂ ਤੁਹਾਨੂੰ ਵਿਖਾਉਣੀਆਂ, ਵਿੱਚੋਂ ਕੁਝ ਗੱਭਣਾਂ ਤੇ ਕੁਝ ਉਤਰਾਂ ਹੀ ਆ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਇਹਨਾਂ ਬਾਰੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਮ ਆਪਣਾ ਮਨਜੀਤ ਸਿੰਘ ਹੈ ਜੀ, ਪਿੰਡ ਮੱਖਣਵਿੰਡੀ, ਪੱਤੀ ਭਾਗੋਵਾਲ,
ਤੇ ਐਡ- ਠੀਕ ਹੈ ਜੀ। ਤੇ ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ?
ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਇੱਥੋਂ ਜੇਠੂਵਾਲ ਕਿੰਨਾ ਕੁ ਜੀ ਆਪਾਂ ਨੂੰ?
ਜੇਠੂਵਾਲ ਹੈਗਾ ਜੋ ਪੰਜ ਛੇ ਕਿਲੋਮੀਟਰ ਹੈਗਾ।
ਤੇ ਨਵਾਂ ਪਿੰਡ ਅੱਡਾ ਕਿੰਨਾ ਕੁ?
ਨਵਾਂ ਪਿੰਡ ਵੀ ਇੰਨਾ ਪੈਂਦਾ ਆਪਾਂ ਨੂੰ।
ਅੱਛਾ, ਸੈਂਟਰ ਜੇ 'ਚ ਹੀ ਆ।
ਹਾਂਜੀ, ਸੈਂਟਰ 'ਚ ਪਿੰਡ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਉਨਾਨਵੇਂ ਪੰਦਰਾਂ ਦੋ ਛਿਆਲੀ।
ਠੀਕ ਹੈ ਜੀ।
ਹਾਂਜੀ।
ਤੇ ਤਿੰਨ ਆਪਣੇ ਕੋਲ ਜਿਹੜੀਆਂ ਆਹ ਵਾਲੀਆਂ ਵਾ,
ਹਾਂਜੀ, ਦੋ ਗਾਈਆਂ ਸੂਈਆਂ ਸਵਾਈਆਂ ਵਾ, ਇੱਕ ਗੱਭਣ ਹੈ।
ਇਹ ਗੱਭਣ ਆ ਤੇ ਬਾਕੀ ਤਿੰਨ ਵੱਛੀਆਂ ਵਾ, ਵਿੱਚੋਂ ਕੁਝ ਗੱਭਣਾਂ ਤੇ ਕੁਝ, ਅੱਛਾ, ਕੋਈ ਇੱਕ ਅੱਠਾਂ ਮਹੀਨਿਆਂ ਦੀ ਗੱਭਣ ਵੀ ਆ ਉਹਨਾਂ ਚੋਂ।
ਹਾਂਜੀ, ਤਿੰਨ ਵੱਛੀਆਂ, ਉਹ 'ਚੋਂ ਇੱਕ ਗੱਭਣ ਹੈ ਅੱਠਾਂ ਮਹੀਨਿਆਂ ਦੀ। ਹਾਂਜੀ ਹਾਂਜੀ
ਠੀਕ ਆ। ਤੇ ਚਲੋ ਸਭ ਤੋਂ ਪਹਿਲਾਂ ਫਿਰ ਆ ਗੱਭਣ ਹੀ ਦਿਖਾ ਦਈਏ ਆਪਾਂ, ਕਿ ਪਹਿਲਾਂ ਸੂਈਆਂ ਵਿਖਾ ਦਈਏ?
ਹਾਂ, ਦਿਖਾ ਦੇ।
ਪਹਿਲਾਂ ਸੂਈਆਂ ਵਿਖਾ ਦਈਏ।
ਸੂਈ ਸੂਈਆਂ ਕਰ ਦੋ, ਧਿਆਨ ਧਿਆਨ।
ਓਏ ਖਲੋ ਜਾ। ਥੋੜਾ ਥੋੜਾ ਡਰਦੀ ਆ। ਸਭ ਤੋਂ ਪਹਿਲਾਂ ਜਿਹੜੀ ਇੱਧਰ ਪਹਿਲੇ ਨੰਬਰ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਹੈ। ਕਿੰਨਾ ਚਿਰ ਹੋਇਆ ਜੀ ਵੀਰ ਜੀ ਨੂੰ ਸੂਈ ਨੂੰ?
ਇਹਨੂੰ ਸੱਤ ਦਿਨ ਹੋਏ ਸੂਈ ਬੋਲ ਦੇ।
ਸੱਤ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਜੇ ਮਗਰ?
ਮਗਰ ਵੱਛੀ ਹੈ ਜੀ, ਡੈਣ ਮਗਰ ਦੀ ਵੱਛੀ ਜੋ।
ਮਗਰ ਅੱਛਾ, ਮੇਰੇ ਮਗਰ ਵੱਛੀ ਆ। ਆਹ ਦੇਖ ਸਕਦੇ ਜੀ, ਬਾਕੀ ਚੰਗੀ ਤਿਆਰ ਹੋਈ ਆ ਥੱਲੇ।
ਇਹ ਜਮਾਂਦਰੂ, ਹਾਂਜੀ, ਜਮਾਂਦਰੂ ਚੱਲਣ ਦਿਓ।
ਇਹ ਤਿੰਨ ਹੀ ਜੇ ਥਾਣੇ ਦੇ? ਅੱਛਾ, ਥਣ ਹੈਗਾ ਹੀ ਨਹੀਂ ਨਾਲ?
ਨਹੀਂ, ਹੈ ਨਹੀਂ, ਜਮਾਂਦਰੂ ਚੱਲਣਿਆ।
ਥਣ ਹੀ ਨਹੀਂ ਨਾਲ ਹੈਗਾ ਬਿਲਕੁਲ ਵੀ। ਇਸ ਤਰ੍ਹਾਂ ਹੀ ਆ ਜਿਹੜੀ ਜਮਾਂਦਰ ਹੋਈ, ਤੁਹਾਨੂੰ ਦਿਖਾਉਂਦੇ ਚੰਗੀ। ਇੱਕ ਮਿੰਟ ਰੋਕੋ ਵੀਰ ਜੀ ਇੱਥੇ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੇ, ਹਵਾਨਾ ਇਹਦਾ ਚੰਗੀ ਤਰ੍ਹਾਂ ਓਨਾ ਹੀ ਗਾਂਹ ਨੂੰ ਆ ਤੇ ਓਨਾ ਹੀ ਪਿਛਾਂਹ ਨੂੰ। ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇੱਕ ਮਿੰਟ ਰੁਕੋ ਵੀਰ ਜੀ, ਉਧਰ ਵੀ ਥਣ ਦਿਖਾ ਦਈਏ ਆਪਾਂ। ਆਹ ਦੇਖ ਸਕਦੇ ਜੀ, ਇੱਧਰਲੇ ਪਾਸੇ ਦਾ ਥਣ ਦਾ ਕੋਈ ਵਜੂਦ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਇੱਕ ਸਿਰਫ ਥਣ ਹੀ ਤਿੰਨ ਆ। ਲੈ ਜਾਓ ਜੀ, ਇਹ ਵੀ ਕਮਾਲ ਦੀ ਚੀਜ਼ ਆ ਜਿਹੜੀ। ਲੈ ਜਾਓ ਵੀਰ ਜੀ, ਘੁਮਾ ਕੇ ਲੈ ਜਾਓ,
ਮੂੰਹ ਮਾਂ ਦੇ ਪਾ ਖਲੋ।
ਲੈ ਜਾਓ। ਬਾਕੀ ਸੋਹਣੀ ਗਾਂ ਵਾ, ਅਲੱਗ ਚੀਜ਼ ਆ ਜਿਹੜੀ। ਇਹ ਉਤਰਾ ਨਹੀਂ ਕੋਈ ਤਿੱਲੜ ਹੋਈ, ਹਵਾਨਾ ਉੱਪਰੋਂ ਬਰਾਬਰ ਹੀ ਆ, ਬਸ ਥਣ ਹੀ ਨਹੀਂ ਹੈਗਾ ਇਹਦਾ।
ਕਿੰਨਾ ਚ ਵੀਰ ਜੀ ਇਹਦੇ ਕੋਲ ਮੌਕੇ ਤੇ ਤਿਆਰ?
ਮੌਕੇ ਤੇ ਬਾਰਾਂ ਕਿਲੋ ਹੈਗਾ ਜੀ, ਬਾਰਾਂ ਗਿਆਰਾਂ ਬਾਰਾਂ ਲੀਟਰ ਦੁੱਧ, ਦਸ ਦਸ ਮੰਨ ਕੇ ਚੱਲੋ ਤੁਸੀਂ, ਦਸ ਲੀਟਰ ਦੁੱਧ।
ਅੱਛਾ, ਤੇ ਕਿੰਨਾ ਕੁ ਚਵਾ ਜੂਗੀ ਇਹ?
ਇਹ ਬਾਰਾਂ ਤੇਰਾਂ ਲੀਟਰ ਦੁੱਧ ਚਵਾ ਜੂਗੀ ਤੁਹਾਨੂੰ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਇਹਦਾ ਕੀ ਰੱਖਣਾ ਜੀ ਮੁੱਲ?
ਮੁੱਲ ਸੈਂਤੀ ਹਜ਼ਾਰ ਰੁਪਈਆ ਜੀ।
ਸੈਂਤੀ ਕੁ ਹਜ਼ਾਰ ਆ, ਵਿੱਚ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹਨੂੰ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਪੰਜ ਕੁ ਦਿਨ ਹੋਏ ਸੂਈ ਨੂੰ।
ਪੰਜ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਚੌਦਾਂ ਲੀਟਰ ਦੁੱਧ ਹੈ ਤਿਆਰ ਹੋ ਗਈ।
ਤਿਆਰ ਆ। ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂਜੀ। ਇਹ ਵੀਹ ਦੇ ਪਲੱਸ ਹੀ ਜਾਣੀ ਹੈ।
ਅੱਛਾ, ਵੀਹ ਤੋਂ ਪਲੱਸ ਜਾਊਗੀ ਇਹ।
ਹਾਂਜੀ ਹਾਂਜੀ।
ਲਿਆ ਫਿਰ ਤੋਰ ਦਈਏ। ਬਾਕੀ ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ, ਜੇ ਕਿਸੇ ਨੂੰ ਕੋਈ ਪਸ਼ੂ ਪਸੰਦ ਹੁੰਦਾ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਸਾਰੀਆਂ ਚ ਹੋਊਗੀ। ਗਾਵਾਂ ਜਿਹੜੀਆਂ ਤਿੰਨੇ ਹੀ ਆ ਚੰਗੇ ਕੱਦ ਕਾਠ ਵਾਲੀਆਂ ਵਾ, ਚੰਗੇ ਬੋਡੀ weight ਵਾਲੀਆਂ ਵਾ। ਦੁੱਧ ਚੌਦਾਂ ਲੀਟਰ ਮੌਕੇ ਤੇ ਇਹਦੇ ਕੋਲ ਵੀ ਤਿਆਰ ਦੱਸਦੇ ਆ ਵੀ ਥੱਲਿਓਂ ਕਾਫੀ ਚੰਗੀ ਤਿਆਰ ਹੋਈ ਆ। ਤੇ ਬਾਕੀ ਥਣ ਵੀ ਜਿਹੜਾ ਕਾਫੀ ਚੰਗਾ ਲੱਗਾ। ਇੱਕ ਮਿੰਟ ਵੀਰ ਜੀ ਰੋਕ ਕੇ ਦਿਖਾ ਦਈਏ ਥਣ ਇਹਦੇ। ਹਾਂ ਦੇਖ ਸਕਦੇ ਜੀ, ਦਿਖਾ ਦੇ ਹੱਥ ਵੀ ਲਾ ਕੇ, ਚੰਗਾ ਥਣਾਂ ਦਾ ਸਾਈਜ਼ ਗਿਆ ਪਿਆ ਜਿਹੜਾ।
ਹੱਥ ਉੱਤੇ ਫੇਰ ਕੇ ਦਿਖਾ ਦਿੰਦਾ। ਉਹ ਦੇਖੋ,
ਹਾਂ ਦੇਖ ਸਕਦੇ ਜੀ। ਬਾਕੀ ਹੈਗੀ ਵੀ ਠੰਡੀ ਧੀਰੀ ਆ ਜਿਹੜੀ। ਲੈ ਜਾ ਵੀਰ ਜੀ। ਤੇ ਇਹਦੇ ਮਗਰ ਵੱਛੀ ਜੇ, ਵੱਛੀਆਂ ਦੋਵਾਂ ਮਗਰ ਹੀ ਵੱਛੀਆਂ, ਦੋ ਸੂਈਆਂ ਦੋਵਾਂ ਮਗਰ ਹੀ ਵੱਛੀਆਂ।
ਹਾਂਜੀ, ਮੱਛੀ ਮੇਰੇ। ਹਾਂਜੀ, ਵੱਛੀਆਂ ਦੋ।
ਆਹ ਵੱਛੀ ਜੀ ਜਿਹੜੀ ਇਹਦੀ, ਇਹਦੇ ਮਗਰ ਵੀ ਸੋਹਣੀ ਵੱਛੀ ਆ। ਤੇ ਇਹਦਾ ਵਿੱਚ ਕੀ ਰੱਖਣਾ ਵਾ?
ਇਹਦਾ ਮੁੱਲ ਵੀ ਛਪੰਜਾ ਹਜ਼ਾਰ ਕਰਦੇ ਜੋ।
ਛਪੰਜਾ ਹਜ਼ਾਰ ਆ।
ਹਾਂਜੀ ਹਾਂਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਵਿੱਚ ਹੋ ਜਾਊਗਾ? ਖੁੱਲ੍ਹਾ ਹੀ ਕਰ ਦੋਗੇ?
ਹਾਂਜੀ, ਖੁੱਲ੍ਹਾ ਹੀ ਕਰਦਾ ਛਪੰਜਾ ਹਜ਼ਾਰ।
ਖੁੱਲ੍ਹਾ ਹੀ ਮਾਨਤਾਨ ਹੋਊਗਾ ਸਾਰੀਆਂ 'ਚ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਇਹ ਗੱਭਣ ਆ ਗਈ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਦੁੱਧ ਦਊਗੀ ਤਾਂ ਚੌਦਾਂ ਲੀਟਰ ਕੋਈ ਦੇਵੇ ਹੈ ਆ ਕਾ ਚਲੋ ਵੀਹ ਦੇ।
ਵੀਹ ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਕਰੀ ਜਾਊਗੀ। ਬਾਕੀ ਚੰਗੇ ਕੱਦ ਕਾਠ ਵਾਲੀ ਆ ਜਿਹੜੀ,
ਇਹ ਦਸ ਦਿਨ ਖੜਦੀ ਵੱਛੀ।
ਦਸ ਦਿਨ ਹਲੇ ਖੜਦੀ ਆ। ਗਾਵਾਂ ਜਿਹੜੀਆਂ ਤਿੰਨ ਆ, ਤਿੰਨੇ ਜਿਹੜੀਆਂ ਵਾ ਚੰਗੇ ਕੱਦ ਕਾਠ ਵਾਲੀਆਂ, ਸੋਹਣੇ ਰੰਗ ਰੂਪ ਵਾਲੀਆਂ ਵਾ ਜਿਹੜੀਆਂ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ?
ਇਹਦਾ ਵੀ ਮੁੱਲ ਛਪੰਜਾ ਹਜ਼ਾਰ ਜੀ।
ਇਹਦਾ ਵੀ ਛਪੰਜਾ ਹਜ਼ਾਰ ਹੀ ਆ, ਤੇ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ, ਛਪੰਜਾ ਹਜ਼ਾਰ, ਮਾਨਤਾਨ ਹੋ ਜੂ ਖੁੱਲ੍ਹਾ ਜੀ।
ਠੀਕ ਹੈ ਜੀ। ਤੇ ਉਹ ਜਿਹੜੀਆਂ ਵੱਛੀਆਂ ਤੇ ਇਹਨਾਂ ਉਹਨਾਂ ਬਾਰੇ ਵੀ ਦੱਸ ਦਈਏ।
ਉਹ ਵੱਛੀਆਂ ਵਿਖਾ ਦਈਏ। ਇਹ ਵੀਰ ਜੀ ਅੱਠਾਂ ਮਹੀਨੇ ਦੀ ਗੱਭਣ ਜੀ।
ਕਿਹੜੀ ਅੱਠਾਂ ਮਹੀਨਿਆਂ ਦੀ?
ਇਹ ਜਿਹੜੀ ਪਹਿਲਾਂ
ਅੱਛਾ, ਇਹ ਅੱਠਾਂ ਮਹੀਨੇ, ਇਹ ਗੱਭਣ ਆ ਅੱਠਾਂ ਮਹੀਨਿਆਂ ਦੀ।
ਪਹਿਲੇ ਸੂਏ। ਹਾਂਜੀ।
ਤੇ ਆਹ ਦੋ ਨਹੀਂ ਬਣੀਆਂ ਗਾੜੀ,
ਇਹ ਨਹੀਂ।
ਇਹ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਲੈ ਜਾ,
ਦਿਖਾ ਦਿਓ।
ਇਹਦਾ ਮਹੀਨਾ ਰਹਿ ਗਿਆ ਜਿਹੜਾ ਸੂਣ ਚ।
ਤੇ ਦੋ ਵੱਛੀਆਂ ਜਿਹੜੀਆਂ ਇਹ ਨਹੀਂ ਬਣੀਆਂ ਗਾੜੀ, ਆਹ ਦੇਖ ਸਕਦੇ ਜੀ। ਇਹ ਰਹਿਣ ਦੋ ਵੀਰ ਜੀ, ਕੋਈ ਗੱਲ ਨਹੀਂ, ਇਹ ਕੋਈ ਨਹੀਂ, ਇਸ ਤਰ੍ਹਾਂ ਹੀ ਦਿਖਾ ਦੇਣੀ ਆ ਆਪਾਂ।
ਰਹਿਣ ਦੇ, ਕੋਈ ਬੱਚੇ ਰਹਿਣ ਦੇ।
ਇਹਨਾਂ ਦੀ ਡਿਟੇਲ ਦਾ ਵੀਰ ਜੀ ਕੋਈ ਪਤਾ ਜੀ?
ਹਾਂਜੀ, ਉਹ ਵੀਰ ਨੂੰ ਪਤਾ।
ਹਾਂਜੀ, ਇਹਨਾਂ ਪੰਤਾਲੀ ਹਜ਼ਾਰ ਰੁਪਏ ਮੁੱਲ ਕਰਦੇ ਨੇ ਤਿੰਨਾਂ ਦਾ ਤੇ ਮਾਨਦਾਨ ਖੁੱਲਾ ਕਰ ਦਾਂਗੇ ਇਹਨਾਂ ਨੂੰ।
ਅੱਛਾ, ਖੁੱਲਾ ਮਾਨਤਨ ਕਰ ਦੋਗੇ।
ਹਾਂਜੀ ਹਾਂਜੀ ਹਾਂਜੀ, ਘਰ ਦੀਆਂ ਵੱਛੀਆਂ ਦੋਵੇਂ।
ਤੇ ਇਹ ਘਰ ਦੀਆਂ ਜਾਂਦੀਆਂ ਜੀ? ਤੇ ਇਹ ਪਤਾ ਕੋਈ ਇਹਨਾਂ ਦੀ ਮਾਂ ਦਾ ਰਿਕਾਰਡ ਜਾਂ ਕੀ?
ਹਾਂਜੀ ਹਾਂਜੀ, ਉਹਦਾ ਚੌਵੀ ਲੀਟਰ ਵਾਲੀ ਸੀ ਉਹਦੀ ਮਾਂ ਵੱਡੀ ਐਚ ਐਫ ਦੀ ਵੱਛੀ, ਇਹਦੀ ਕੋਈ ਕਰਦੀ ਰਹੀ ਆ ਸੋਲਾਂ ਸਤਾਰਾਂ ਲੀਟਰ।
ਅੱਛਾ ਜੀ, ਅੱਛਾ ਅੱਛਾ, ਇਹਦੀ ਮਾਂ ਦਾ ਸੋਲਾਂ ਸਤਾਰਾਂ ਲੀਟਰ ਸੀ ਤੇ ਉਧਰਲੀ ਜਿਹੜੀ ਉਹਦਾ ਚੌਵੀ ਲੀਟਰ, ਉਹ ਵੀ ਦਿਖਾ ਦਈਏ ਇੱਕ ਵਾਰੀ।
ਹਾਂਜੀ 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 ਹਾਂਜੀ, ਉਹ ਚੌਵੀ ਲੀਟਰ ਹੈ। ਉਹ ਖਾਓ ਮਾਤਾ
ਹਾਂ, ਦੇਖ ਸਕਦੇ ਜੇ, ਇਹਦੀ ਮਾਂ ਦਾ ਦੁੱਧ ਜਿਹੜਾ ਚੌਵੀ ਲੀਟਰ ਕਹਿੰਦੇ ਰਿਹਾ ਵਾ। ਬਾਕੀ ਇਹ ਵੀ ਸੋਹਣੀ ਵੈੜ। ਉਮਰ ਪਤਾ ਜੀ ਕਿੰਨੀ ਕਿੰਨਾ ਦੀ ਹੋ ਗਈ ਹੈ?
ਹਾਂਜੀ ਹਾਂਜੀ, ਇਹ ਹੋ ਗਿਆ ਕੋਈ ਢਾਈ ਢਾਈ ਸਾਲਾਂ ਦੀ ਹੈ।
ਢਾਈ ਢਾਈ ਸਾਲਾਂ ਦੇ ਲਾਗੇ ਬੰਨੇ ਹੋ ਗਈਆਂ ਵਾ।
ਹਾਂਜੀ ਹਾਂਜੀ,
ਤੇ ਬਾਕੀ ਇਹਨਾਂ ਦਾ ਜਿਹੜਾ ਵਾ ਕਿੰਨਾ ਮੁੱਲ ਦੱਸਿਆ? ਪੰਤਾਲੀ ਹਜ਼ਾਰ,
ਇਹ ਪੰਤਾਲੀ ਹਜ਼ਾਰ ਰੁਪਇਆ ਛੋਟ ਕਰਦਾ ਖੁੱਲੀ।
ਖੁੱਲ੍ਹੀ ਹੋ ਜਾਊਗੀ।
ਬਿਲਕੁਲ ਜੀ, ਹਾਂਜੀ ਠੀਕ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਤਾਂ ਜਿਹੜੀਆਂ ਸੂਈਆਂ ਸਵਾਈਆਂ ਵਾ ਆਪਣੀਆਂ ਇੱਥੇ ਆ ਕੇ ਤਸੱਲੀ ਕਰਕੇ, ਵੇਚ ਚਾਖ ਕੇ, ਚਵਾਈ ਕਰਕੇ ਫੇਰ ਹੀ ਖੜਨ ਜੀ, ਤੇ ਜਿਹੜੀਆਂ ਗੱਭਣਾਂ ਪਾਸ ਕਰਕੇ ਖੜਨ।
ਚੋ ਕੇ ਦੋ ਟਾਈਮ ਚੋਣ ਚਵਾਈ ਕਰਕੇ ਆਪਣੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।